ਨੇ ਪਿਆਰਿਓ ਕਾਰਨ ਅਵਤਾਰ, ਇੱਕ ਹੁੰਦੇ ਨੇ ਨਿਤ ਅਵਤਾਰ, ਜਿਵੇਂ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਮਹਾਂਪੁਰਖ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਭੈਣੀ ਸਾਹਿਬ ਵਾਲੇ, ਰੇਰੂ ਸਾਹਿਬ ਵਾਲੇ, ਜਾਂ ਸੋਚੀਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਾਂ ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ। ਇਹ ਜਿਹੜੀਆਂ ਸ਼ਕਤੀਆਂ ਆਉਂਦੀਆਂ ਨੇ, ਇਹ ਸਾਰੀਆਂ ਇਹਨਾਂ ਨੂੰ ਕਿਹਾ ਜਾਂਦਾ ਹੈ ਬਈ ਨਿਤ ਅਵਤਾਰ, ਰੋਜ਼ ਅਵਤਾਰ ਰਹਿੰਦੇ, ਕਿਉਂਕਿ ਵਿਛੜੀਆਂ ਹੋਈਆਂ ਰੂਹਾਂ ਨੂੰ ਇਹ ਅਕਾਲ ਪੁਰਖ ਦੇ ਨਾਲ ਮਿਲਾਉਂਦੇ ਐ ਆਪਣੀ ਕਿਰਪਾ ਕਰਕੇ। ਪਰ ਜਦ ਅਵਤਾਰ ਆਉਂਦਾ, ਉਹਨਾਂ ਨੂੰ ਮਾਤਾ ਪਿਤਾ ਵੀ ਬੜੇ ਪਵਿੱਤਰ ਚਾਹੀਦੇ, ਜਿਵੇਂ ਧੰਨ ਧੰਨ ਬਾਬਾ ਮੀਹਾਂ ਸਿੰਘ ਜੀ, ਉਹਨਾਂ ਦੇ ਮਾਤਾ ਰਾਮ ਕੌਰ, ਰਾਮ ਦਾ ਹੀ ਰੂਪ ਦੱਸਿਆ। ਸਰਦਾਰ ਅਮਰ ਸਿੰਘ ਜੀ ਜਿਹੜੇ ਪਿਤਾ ਸੀ ਇਹਨਾਂ ਦੇ, ਉਹਦੀਆਂ ਕਈ ਗੱਲਾਂ ਸੁਣਨ ਚ ਆਈਆਂ ਨੇ, ਐਡੇ ਧਰਮਾਤਮਾ ਸੀ। ਕਹਿੰਦੇ ਪਿੰਡ ਵਿੱਚ ਠਾਕੁਰ ਦੁਆਰਾ ਮੰਦਰ, ਜੇ ਸ਼ਾਮ ਵੇਲੇ ਘੜਿਆਲ ਵੱਜਣੀ, ਆਰਤੀ ਹੋਣੀ, ਸ਼ੰਖ ਵੱਜਣਾ, ਉਹ ਭਾਵੇਂ ਕਿਤੋਂ ਤੁਰੇ ਆਉਂਦੇ ਹੁੰਦੇ, ਕਿਤੇ ਵੀ ਹੁੰਦੇ, ਘਰ ਵਿੱਚ ਹੁੰਦੇ, ਉਦੋਂ ਹੀ ਆਪਣੇ ਚਰਨਾਂ ਵਿੱਚੋਂ ਜੁੱਤਾ ਲਾਹ ਕੇ ਖੜੇ ਹੋ ਕੇ ਜੁੜ ਜਾਣਾ ਅਕਾਲ ਪੁਰਖ ਵਾਹਿਗੁਰੂ ਨਾਲ। ਫਿਰ ਇਹੋ ਜਿਹੀਆਂ ਸ਼ਕਤੀਆਂ ਦੇ ਘਰੇ ਇਹ ਜੋਤ ਜਾਗੀ ਧੰਨ ਧੰਨ ਬਾਬਾ ਮੀਹਾਂ ਸਿੰਘ ਜੀ। ਪਹਿਲਾਂ ਤਾਂ ਬਾਹਲੀ ਖੁਸ਼ੀ ਦੀ ਗੱਲ ਕਿ ਲੋਹੜੀ ਦਾ ਭਾਰਤ ਵਿੱਚ ਮੰਨਿਆ ਹੋਇਆ ਤਿਉਹਾਰ ਉਸ ਦਿਨ ਆਏ। ਦੂਜੇ ਤੇਰਾਂ ਜਨਵਰੀ ਗੁਰੂ ਨਾਨਕ ਜੀ ਨੇ ਤੇਰਾਂ ਤੇਰਾਂ ਦੇ ਸ਼ਬਦ ਨੂੰ ਇਹ ਭਾਗ ਲਾਤੇ। ਇਹ ਆਪਾਂ ਨੂੰ ਪਤਾ ਵੀ ਉੱਨੀ ਸੌ ਛੇ ਦਾ ਸਾਲ ਸੀ ਤੇਰਾਂ ਜਨਵਰੀ। ਮਹਾਸ਼ਕਤੀ ਧੰਨ ਧੰਨ ਬਾਬਾ ਮੀਹਾਂ ਸਿੰਘ ਜੀ ਜਿਵੇਂ ਸਿਆੜ ਸਾਹਿਬ ਵਿੱਚ ਅਵਤਾਰ ਲੈਂਦੇ ਐ, ਆਪ ਉਹ ਸਮੇਂ ਦੀ ਪਹਿਲੀ ਕਵਿਤਾ ਸਰਵਣ ਕਰੋ। ਇਸ ਸਿਆੜ ਸਾਹਿਬ ਨੂੰ ਭਾਗ ਲਾਉਣ ਵਾਲੀ ਸ਼ਕਤੀ ਇਹ ਜੋਤ ਇਉਂ ਜਾਗੀ ਸੀ।
ਭਾਰਤ ਦੀ ਭੂਮੀ ਉੱਤੇ ਰੰਗਲੇ ਪੰਜਾਬ ਵਿੱਚ, ਭਾਰਤ ਦੀ ਭੂਮੀ ਉੱਤੇ ਰੰਗਲੇ ਪੰਜਾਬ ਵਿੱਚ, ਰਾਜੇ ਯੋਗੀ ਆਉਦੇ ਰਹਿੰਦੇ ਨਿੱਤ ਅਵਤਾਰ ਜੀ।
ਜ਼ਿਲ੍ਹੇ ਲੁਧਿਆਣੇ ਵਿੱਚ ਭਾਗਾਂ ਵਾਲਾ ਸਿਆੜ ਪਿੰਡ, ਜ਼ਿਲ੍ਹੇ ਲੁਧਿਆਣੇ ਵਿੱਚ ਭਾਗਾਂ ਵਾਲਾ ਸਿਆੜ ਪਿੰਡ, ਉੱਥੇ ਇੱਕ ਉਤਰੀ ਸੀ ਸ਼ਕਤੀ ਅਪਾਰ ਜੀ।
ਰਾਮ ਕੌਰ ਮਾਤਾ ਪਿਤਾ ਜਿਨ੍ਹਾਂ ਦਾ ਅਮਰ ਸਿੰਘ, ਰਾਮ ਕੌਰ ਮਾਤਾ ਪਿਤਾ ਜਿਨ੍ਹਾਂ ਦਾ ਅਮਰ ਸਿੰਘ, ਅਮਰ ਦੋਵੇਂ ਜੁਗ ਚਾਰ ਜੀ।
ਉਹਨਾਂ ਦੇ ਗਲਾਂ 'ਚ ਜੋਤ ਜਾਗੀ ਨਿਰਾਕਾਰ ਦੀ ਸੀ, ਉਹਨਾਂ ਦੇ ਗਲਾਂ 'ਚ ਜੋਤ ਜਾਗੀ ਨਿਰਾਕਾਰ ਦੀ ਸੀ। ਮੀਹਾਂ ਸਿੰਘ ਨਾਮ ਜੀ ਨੇ ਲਾਤੀ ਗੋਲ ਜਾਰ ਜੀ।
ਜਨਵਰੀ ਤੇਰਾਂ ਸਨ ਉੱਨੀ ਸੌ ਛੇ ਸੀਗਾ, ਜਨਵਰੀ ਤੇਰਾਂ ਸਨ ਉੱਨੀ ਸੌ ਛੇ ਸੀਗਾ, ਭਾਗਾਂ ਨਾਲ ਭਰਿਆ ਹੋਇਆ ਲੋਹੜੀ ਦਾ ਤਿਉਹਾਰ ਜੀ।
ਬੈਠੇ ਸੀ ਵਿਚਾਰੇ ਕਈ ਲਾਲੋ ਇੰਤਜ਼ਾਰ ਵਿੱਚ, ਬੈਠੇ ਸੀ ਵਿਚਾਰੇ ਕਈ ਲਾਲੋ ਇੰਤਜ਼ਾਰ ਵਿੱਚ, ਕਈ ਪਾਪੀ ਕੋਡਾਂ ਦੇ ਕੜਾਹੇ ਦੇਣੇ ਠਾਰ ਜੀ।
ਅਗਨੀ ਦਾ ਰਥ ਕਲੂ ਕੂੜ ਰਥ ਵਾਹੀ ਜੀ ਦਾ, ਅਗਨੀ ਦਾ ਰਥ ਕਲੂ ਕੂੜ ਰਥ ਵਾਹੀ ਜੀ ਦਾ, ਦੌਣ ਕਰ ਦਿੱਤੀ ਜੀ ਦੀ ਤੇਜ਼ ਰਫਤਾਰ ਜੀ।
ਕਈ ਜਨਮਾਂ ਦਾ ਕੋਈ ਤਪਿਆ ਕਰਮ ਜੋਗੀ, ਕਈ ਜਨਮਾਂ ਦਾ ਕੋਈ ਤਪਿਆ ਕਰਮ ਜੋਗੀ, ਜੁਗਾਂ ਤੱਕ ਹੋਊਗੀ ਬਰਾੜਾ ਜੈ ਜੈਕਾਰ ਜੀ।